ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦਿਨਾਂ ਬਾਅਦ ਆਪਾਂ ਲਾਈਵ ਹੋਏ ਆ ਜੀ। ਪਰਿਵਾਰਾਂ ਦੇ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ। ਚਲੋ, ਜਿਵੇਂ ਉਹਨਾਂ ਭਾਣੇ ਨੂੰ ਮੰਨਣਾ ਪੈਂਦਾ ਆਪਾਂ ਨੂੰ, ਕਿਉਂਕਿ ਭਾਣੇ ਦੇ ਵਿੱਚ ਰਹਿਣਾ ਪੈਂਦਾ। ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਸਿਖਾਇਆ ਕਿ ਭਾਣੇ ਦੇ ਵਿੱਚ ਰਹਿ ਕੇ ਇਹ ਜ਼ਿੰਦਗੀ ਹੈਗੀ ਆ। ਤੇ ਹੋ ਗਏ 4 ਕੁ ਮਹੀਨੇ ਹਸਬੈਂਡ ਦੀ ਡੈਥ ਹੋ ਗਈ, ਤੇ ਇਸ ਕਰਕੇ ਕੋਈ ਵੀ ਵੀਡੀਓ ਨਹੀਂ ਲੈ ਕੇ ਆਏ ਆਪਾਂ। ਪਰਮਾਤਮਾ ਜਿੱਥੇ ਵੀ ਹੈਗੇ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਆਪਣੇ ਚਰਨਾਂ ਨਾਲ ਹੀ ਲਾ ਕੇ ਰੱਖੇ ਸੱਚੇ ਪਾਤਸ਼ਾਹ। ਅਸੀਂ ਤਾਂ ਭਾਣਾ ਮੰਨਣਾ, ਗੁਰੂ ਨੇ ਮੰਨਿਆ, ਸਾਡੇ ਗੁਰੂਆਂ ਨੇ ਵੀ ਭਾਣੇ ਮੰਨੇ ਆ। ਉਹਨਾਂ ਨੂੰ ਪਤਾ ਵੀ ਸੀ ਕਿ ਸਾਡੇ ਬੱਚੇ ਸਾਡੇ ਕੋਲ ਨਹੀਂ ਰਹਿਣੇ, ਤਾਂ ਫਿਰ ਵੀ ਉਹਨਾਂ ਨੇ ਬੱਚਿਆਂ ਨੂੰ ਜਨਮ ਦਿੱਤਾ। ਔਰ ਮਾਤਾ ਜੀਤੋ ਕਹਿੰਦੀ ਸੀ, ਮੇਰੇ ਤੋਂ ਇਹ ਐਡਾ ਵੱਡਾ ਸਦਮਾ ਨਹੀਂ ਸਹਾਰਿਆ ਜਾਣਾ, ਕਿਉਂਕਿ ਮਾਂ ਹੈ। ਮਾਵਾਂ ਐਡੇ ਵੱਡੇ ਜਿਹੜੇ ਹੈਗੇ ਬੱਚਿਆਂ ਦੇ ਵਿਛੋੜੇ ਨਹੀਂ ਝੱਲ ਸਕਦੀਆਂ, ਨਹੀਂ ਝੱਲ ਸਕਦੀਆਂ, ਕਿਉਂਕਿ ਮੈਨੂੰ ਵੀ ਪਤਾ ਹੈ ਇਸ ਚੀਜ਼ ਦਾ। ਮੇਰੇ ਨਾਲ ਵੀ ਇਹ ਭਾਣਾ ਵਰਤਿਆ ਹੋਇਆ। ਚਲੋ ਕੋਈ ਨਹੀਂ, ਗੁਰੂ ਦੇ ਭਾਣੇ 'ਚ ਫਿਰ ਵੀ ਮਹਾਰਾਜ ਨੇ ਕਿਰਪਾ ਕੀਤੀ, ਆਪਦੇ ਨਾਲ ਜੋੜ ਕੇ ਰੱਖਿਆ ਹੋਇਆ। ਪਰਮਾਤਮਾ ਨੇ ਆਪਦੇ ਨਾਲ ਜੋ ਇਹ ਨਹੀਂ ਕਿ ਕਿਰਪਾ ਰੱਖੇ, ਮਹਾਰਾਜ ਆਪਦੇ ਭਾਣੇ ਦੇ ਵਿੱਚ ਰੱਖੇ, ਜੋੜ ਕੇ ਰੱਖੇ ਆਪਦੇ ਨਾਲ ਸੱਚੇ ਪਾਤਸ਼ਾਹ। ਇਹੀ ਉਹਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਆਥਣ ਸਵੇਰ, ਸੱਚੇ ਪਾਤਸ਼ਾਹ ਉਹ ਜਿੱਥੇ ਵੀ ਗਏ ਉਹਨਾਂ ਨੂੰ ਸ਼ਾਂਤੀ ਬਖਸ਼ੀਂ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ, ਕਿਉਂਕਿ ਸਾਡੇ ਗੁਰੂਆਂ ਦਾ ਇਹੀ ਕਹਿਣਾ, ਸਾਡੇ ਗੁਰੂਆਂ ਨੇ ਕਰਕੇ ਵੀ ਵਿਖਾਇਆ ਇਹ। ਅਸੀਂ ਤਾਂ ਕਲਯੁਗੀ ਜੀਵ ਹਾਂ, ਪਰ ਸਾਡੇ ਗੁਰੂਆਂ ਨੇ ਵੀ ਇਹ ਸਾਨੂੰ ਕਰਕੇ ਦਿਖਾਇਆ ਹੈ। ਤੇ ਸੋ ਸਾਨੂੰ ਵੀ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਚਾਹੀਦਾ। ਜਿਵੇਂ ਕਿ ਅੱਜ ਸਾਰਿਆਂ ਨੂੰ ਆਪਾਂ ਨੂੰ ਪਤਾ ਗੁਰੂ ਤੇਗ ਬਹਾਦਰ ਜੀ 350 ਸਾਲਾ ਸ਼ਤਾਬਦੀ ਹੈ। ਹਿੰਦੂ ਧਰਮ ਦੀ ਰੱਖਿਆ ਦੀ ਖਾਤਰ ਉਹਨਾਂ ਨੇ ਇਹ ਆਪਣੀ ਕੁਰਬਾਨੀ ਦਿੱਤੀ ਹੈ, ਬਾਲ ਨੂੰ ਛੱਡ ਕੇ, ਛੋਟੇ ਜਿਹੇ ਨੂੰ। ਗੁਰੂ ਗੋਬਿੰਦ ਸਿੰਘ ਜੀ ਉਦੋਂ 9-10 ਸਾਲ ਦੇ ਸੀਗੇ। ਉਹਨਾਂ ਨੇ ਕਿਹਾ ਵੀ ਕਿ ਤੁਸੀਂ ਕਿਵੇਂ ਇਹ ਤੁਹਾਡਾ ਬਚਪਨ ਹਜੇ, ਤੁਸੀਂ ਕਿਸ ਤਰ੍ਹਾਂ ਜਿਉਂਗੇ ਆਪਦੇ ਫਾਦਰ ਦੀ ਛਾਂ ਤੋਂ ਬਗੈਰ? ਉਹ ਕਹਿੰਦੇ ਤੁਸੀਂ ਜਾਓ, ਨਿਧੜਕ ਹੋ ਕੇ ਜਾਓ। ਤੇ ਸੋ ਉਹਨਾਂ ਦੇ ਬਾਬਾ ਜੀ ਦੇ ਵਾਸਤੇ ਅੱਜ ਆਪਾਂ ਥੋੜ੍ਹਾ ਜਿਹਾ ਕੁਛ ਨਹੀਂ ਕਰ ਸਕਦੇ। ਮੈਂ ਛੋਟੀ ਜਿਹੀ ਕਵਿਤਾ ਲੈ ਕੇ ਆਈ ਹਾਂ। ਗੁਰੂ ਤੇਗ ਬਹਾਦਰ ਜੀ ਨੇ ਜੋ ਵੀ ਹਿੰਦੂ ਧਰਮ ਦੀ ਖਾਤਰ ਕੀਤਾ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਛੋਟੀ ਜਿਹੀ ਕਵਿਤਾ ਲੈ ਕੇ ਆਏ, ਸਾਰੇ ਦੁੱਖਾਂ ਨੂੰ ਆਪਣੇ ਦਿਲਾਂ ਦੇ ਵਿੱਚ ਰੱਖ ਕੇ। ਤੇ ਸੋ ਜਿਹਨੂੰ ਜਿਸ ਤਰ੍ਹਾਂ ਵੀ ਚੰਗੀ ਲੱਗੀ, ਜਿਹਨੂੰ ਚੰਗੀ ਲੱਗੀ, ਉਹ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਵਿਤਾ ਤੁਹਾਨੂੰ ਕਿਸ ਤਰ੍ਹਾਂ ਲੱਗੀ।
ਕੋਈ ਨ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਚੱਲ ਕੇ ਸੀ ਆਏ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ। ਸਾਡਾ ਬੜਾ ਜਿਉਣਾ ਏ ਔਖਾ, ਦੁੱਖੜੇ ਖੋਲ੍ਹ ਸੁਣਾਏ। ਔਰੰਗਜ਼ੇਬ ਨੇ ਬੜਾ ਹੈ ਜ਼ਾਲਮ ਕਰਦਾ ਉਹ ਮਨਮਾਨੀ। ਔਰੰਗਜ਼ੇਬ ਬੜਾ ਹੈ ਜ਼ਾਲਮ ਕਰਦਾ ਉਹ ਮਨਮਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਮੰਦਰ ਸਾਡੇ ਢਾਈ ਜਾਂਦਾ, ਕਰ ਨਹੀਂ ਸਕਦੇ ਪੂਜਾ। ਨਿੱਤ ਜਨੇਊ ਲਾ ਲਾ ਸੁੱਟਦੇ, ਕੰਮ ਹੋਰ ਨਾ ਦੂਜਾ। ਮੰਦਰ ਸਾਡੇ ਢਾਈ ਜਾਂਦਾ, ਕਰ ਨਹੀਂ ਸਕਦੇ ਪੂਜਾ। ਨਿੱਤ ਜਨੇਊ ਲਾ ਲਾ ਸੁੱਟਦੇ, ਕੰਮ ਹੋਰ ਨਾ ਦੂਜਾ। ਉਹਦਾ ਮੁੱਖ ਮਨੋਰਥ ਕਰਨਾ ਇਸ ਧਰਮ ਦੀ ਹਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਕੋਲ ਖੇਡਦੇ ਗੋਬਿੰਦ ਰਾਏ ਗੱਲ ਪਿਤਾ ਨੂੰ ਆਖੀ। ਕੋਲ ਖੇਡਦੇ ਗੋਬਿੰਦ ਰਾਏ ਗੱਲ ਪਿਤਾ ਨੂੰ ਆਖੀ। ਬਾਝ ਤੁਹਾਡੇ ਪਿਤਾ ਜੀ ਕੌਣ ਕਰੇਗਾ ਰਾਖੀ? ਬਾਝ ਤੁਹਾਡੇ ਪਿਤਾ ਜੀ ਕੌਣ ਕਰੇਗਾ ਰਾਖੀ? ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ। ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ। ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਝੱਟ ਚਾਲੇ ਸੀ ਪਾਏ। ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਝੱਟ ਚਾਲੇ ਸੀ ਪਾਏ। ਸਿਰੜ ਨੂੰ ਸਦਾ ਜਿਉਂਦਾ ਰੱਖਣਾ, ਸਿਰ ਜਾਏ ਤਾਂ ਜਾਏ। ਸਿਰੜ ਨੂੰ ਸਦਾ ਜਿਉਂਦਾ ਰੱਖਣਾ, ਸਿਰ ਜਾਏ ਤਾਂ ਜਾਏ। ਔਰੰਗਜ਼ੇਬ ਨੂੰ ਨਸ਼ਾ ਹਕੂਮਤ, ਉਹ ਮੂਰਖ ਅਭਿਮਾਨੀ। ਹਿੰਦੂ ਖਾਤਰ ਬਚਾਉਣ ਦੀ ਖਾਤਰ ਜਾ ਦਿੱਤੀ ਕੁਰਬਾਨੀ। ਔਰੰਗਜ਼ੇਬ ਨੂੰ ਨਸ਼ਾ ਹਕੂਮਤ, ਉਹ ਮੂਰਖ ਅਭਿਮਾਨੀ। ਹਿੰਦੂ ਖਾਤਰ ਬਚਾਉਣ ਦੀ ਖਾਤਰ ਜਾ ਦਿੱਤੀ ਕੁਰਬਾਨੀ। ਇਸ ਲਈ ਸਾਰੇ ਧੰਨ ਗੁਰੂ ਸ੍ਰੀ, ਧੰਨ ਗੁਰੂ ਜੀ ਸ੍ਰੀ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਇਸ ਲਈ ਸਾਰੇ ਜਗ ਤੇ ਹੁੰਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਇਸ ਲਈ ਸਾਰੇ ਜਗ ਤੇ ਹੁੰਦੀ ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਸੋ ਇੰਨੀ ਕੁ ਕਵਿਤਾ ਜੀ ਆਪਣੀ, ਤੇ ਸਾਰੇ ਪ੍ਰਵਾਨ ਕਰਨੀ ਤੇ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ ਕਮੈਂਟ ਕਰਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।